ਅੱਜ ਹੈਗੀ ਜੀ 13 ਅਪ੍ਰੈਲ, 1 ਵਿਸਾਖ, ਤੇ 13 ਤੋਂ 16 ਤੱਕ ਦਾ ਜੋ ਮੌਸਮ ਆ, ਸਿਸਟਮ ਲੱਗਣ ਜਾ ਰਿਹਾ, ਉਹ ਅੱਜ ਤੋਂ ਸ਼ੁਰੂ ਹੋ ਚੁੱਕਾ ਵਾ। ਤੇ ਥੋੜ੍ਹੇ ਦੇਰ ਪਹਿਲੋਂ ਕਣੀਆਂ ਪੈ ਕੇ ਹਟੀਆਂ ਤੇ ਆਹ ਤੁਸੀਂ ਵੇਖ ਸਕਦੇ ਜੇ ਬੱਦਲ ਬਿਲਕੁਲ ਸੰਘਣੇ ਹੋ ਚੁੱਕੇ ਆ। ਤੇ ਇਹ ਜਿਹੜਾ ਬੱਦਲਵਾਈ ਆ, ਇਹ ਰਹੂਗੀ ਜੀ 16 ਤਰੀਕ ਤੱਕ। ਤੇ ਜੋ ਸਿਸਟਮ ਦਾ ਪਹਿਲਾ ਦਿਨ ਆ, ਉਹ ਅੱਜ ਆ। ਤੇ ਜਿਹੜਾ ਜ਼ਿਆਦਾ ਐਕਟਿਵ ਰਹਿਣਾ ਸਿਸਟਮ, ਇਹ 14 ਅਤੇ 15 ਤਰੀਕ ਨੂੰ ਰਹਿਣਾ ਵਾ। ਤੇ ਅੱਜ ਰਾਤ ਨੂੰ ਵੀ ਬਾਰਿਸ਼ ਹੋਣ ਦੀ ਸੰਭਾਵਨਾ ਵਾ। ਤੇ ਜੋ ਕਿ ਜਿਹੜਾ ਜ਼ਿਆਦਾ ਇਹਦਾ ਜ਼ੋਰ ਰਹਿਣਾ ਵਾ, ਉਹ 14 ਤੋਂ ਲੈ ਕੇ ਤੇ 15 ਤਰੀਕ ਤੱਕ ਰਹਿਣਾ ਵਾ। ਤੇ ਅੱਜ ਤੋਂ ਸਿਸਟਮ ਦੀ ਸ਼ੁਰੂਆਤ ਆ। ਤੇ ਆਹ ਤੁਸੀਂ ਵੇਖ ਸਕਦੇ ਜੇ ਚਾਰ ਚੁਫੇਰੇ ਬੱਦਲਾਂ ਨੇ ਪੂਰਾ ਡੇਰਾ ਜਮਾ ਲਿਆ ਵਾ। ਤੇ ਬੱਦਲਾਂ ਦੀ ਜਿਹੜੀ ਗਤੀਵਿਧੀ ਆ, ਉਹ ਤੇਜ਼ ਹੁੰਦੀ ਜਾ ਰਹੀ ਆ। ਤੇ ਹਵਾ ਵੀ ਕਾਫੀ ਤੇਜ਼ ਵਗਣ ਡਈ ਆ। ਤੇ ਇਹ ਸਿਸਟਮ ਜਿਹੜਾ ਵਾ, ਇਹ 16 ਤਰੀਕ ਦੇ ਦੁਪਹਿਰੋਂ ਬਾਅਦ ਤੱਕ ਚੱਲੂਗਾ ਤੇ ਉਸ ਤੋਂ ਬਾਅਦ ਫੇਰ ਮੌਸਮ ਸਾਫ਼ ਹੋ ਜਾਊਗਾ। ਤੇ ਅੱਜ ਤੋਂ ਸਿਸਟਮ ਦੀ ਸ਼ੁਰੂਆਤ ਆ। ਤੇ ਇਹ ਜੋ ਆ, ਕੱਲ੍ਹ ਨੂੰ ਤੇ ਪਰਸੋਂ ਨੂੰ ਥੋੜ੍ਹਾ ਜਿਹਾ ਇਹ ਤੇਜ਼ ਹੋਊਗਾ ਕੰਮ। ਤੇ ਉਸ ਤੋਂ ਬਾਅਦ ਜਿਹੜਾ ਮੌਸਮ ਆ, ਫੇਰ ਇੱਕ ਵਾਰ ਸਾਫ਼ ਹੋ ਜਾਊਗਾ। ਤੇ ਜੋ ਸਿਸਟਮ ਦੀ ਸ਼ੁਰੂਆਤ ਅੱਜ ਤੋਂ ਹੋ ਚੁੱਕੀ ਆ। ਤੇ ਆਹ ਤੁਸੀਂ ਹੁਣ ਤੁਹਾਨੂੰ ਅਸੀਂ ਆਲੇ ਦੁਆਲੇ ਦਾ ਵਿਊ ਵਿਖਾਉਂਦੇ ਆ। ਬਿਲਕੁਲ ਸੰਘਣੀ ਬੱਦਲਵਾਈ ਤੇ ਹਵਾ ਵੀ ਚੱਲ ਰਹੀ ਆ ਤੇ ਬੱਦਲ ਵੀ ਬਹੁਤ ਸੰਘਣੇ ਆ, ਜਿਸ ਨਾਲ ਕਿ ਬਾਰਿਸ਼ ਹੋਣ ਦੀ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਆ। ਤੇ ਅੱਜ ਰਾਤ ਨੂੰ ਵੀ ਹੋ ਸਕਦਾ ਬਾਰਿਸ਼ ਹੋ ਜੇ ਤੇ ਕੱਲ੍ਹ ਤੇ ਪਰਸੋਂ ਦਾ ਜਿਹੜਾ ਇਹਦਾ ਮੇਨ ਦਿਨ ਆ।